पाकिस्तान मुर्दाबाद, मुर्दाबाद, मुर्दाबाद। पहलगाम के शहीदों को इंसाफ दो, इंसाफ दो, इंसाफ दो। आतंकवाद मुर्दाबाद, मुर्दाबाद, मुर्दाबाद। पाकिस्तान मुर्दाबाद, मुर्दाबाद, मुर्दाबाद। पाकिस्तान मुर्दाबाद, मुर्दाबाद, मुर्दाबाद।
ਵਿਧਾਇਕ ਰਾਜਪੁਰਾ ਮੈਡਮ ਨੀਨਾ ਮਿੱਤਲ ਦੀ ਅਗਵਾਈ ਦੇ ਵਿੱਚ ਅੱਜ ਦੇਰ ਸ਼ਾਮ ਸ਼ਹਿਰ ਦੇ ਪ੍ਰਭਾਕਰ ਚੌਂਕ ਨਜ਼ਦੀਕ ਸ਼ਹਿਰ ਦੇ ਵਪਾਰੀ ਭਾਈਚਾਰੇ ਅਤੇ ਸ਼ਹਿਰ ਨਿਵਾਸੀਆਂ ਨੇ ਇਕੱਠੇ ਹੋ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ ਸ਼ਹੀਦ ਹੋਏ ਬੇਕਸੂਰ ਲੋਕਾਂ ਦੀ ਆਤਮਿਕ ਸ਼ਾਂਤੀ ਦੇ ਲਈ ਕੈਂਡਲ ਮਾਰਚ ਕੱਢਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਸ਼ਹਿਰ ਨਿਵਾਸੀਆਂ ਨੇ ਆਪਣੇ ਹੱਥਾਂ ਵਿੱਚ ਮੋਮਬੱਤੀਆਂ ਜਲਾ ਕੇ ਹਮਲੇ ਵਿੱਚ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇਸ ਮੌਕੇ ਵਿਧਾਇਕ ਰਾਜਪੁਰਾ ਮੈਡਮ ਨੀਨਾ ਮਿੱਤਲ ਨੇ ਪਹਿਲਗਾਮ ਵਿੱਚ ਹੋਏ ਹਮਲੇ ਦੀ ਜਿੱਥੇ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ, ਉੱਥੇ ਹੀ ਭਾਰਤ ਦੇ ਗ੍ਰਹਿ ਮੰਤਰੀ ਉੱਤੇ ਤਿੱਖੇ ਸ਼ਬਦੀ ਵਾਰ ਕਰਦਿਆਂ ਕਿਹਾ ਕਿ ਪਹਿਲਗਾਮ ਇੱਕ ਬਹੁਤ ਹੀ ਵੱਡਾ ਟੂਰਿਸਟ ਪਲੇਸ ਹੈ, ਜਿੱਥੇ ਇੰਨੀ ਵੱਡੀ ਤਾਦਾਦ ਦੇ ਵਿੱਚ ਟੂਰਿਸਟ ਮੌਜੂਦ ਹੋਣ, ਉੱਥੇ ਉਹਨਾਂ ਦੀ ਸੁਰੱਖਿਆ ਲਈ ਇੱਕ ਵੀ ਸੁਰੱਖਿਆ ਕਰਮੀ ਦੀ ਤੈਨਾਤੀ ਨਾ ਹੋਣਾ ਇੱਕ ਵੱਡਾ ਸਵਾਲ ਹੈ। ਉਹਨਾਂ ਕਿਹਾ ਕਿ ਬੀਤੇ ਦਿਨ ਹੋਇਆ ਇਹ ਹਮਲਾ ਭਾਰਤ ਉੱਤੇ ਹਮਲਾ ਹੈ, ਪਰ ਦੇਸ਼ ਦੇ ਗ੍ਰਹਿ ਮੰਤਰੀ ਤਾਂ ਦੇਸ਼ ਦੇ ਹੋਰ ਰਾਜਾਂ ਵਿੱਚ ਮੌਜੂਦ ਵਿਰੋਧੀ ਪਾਰਟੀਆਂ ਦੀ ਸਰਕਾਰਾਂ ਦੇ ਜੋੜ ਤੋੜ ਦੇ ਵਿੱਚ ਵਿਅਸਤ ਰਹਿੰਦੇ ਹਨ। ਸ਼ਾਇਦ ਇਸੇ ਲਈ ਇੰਨੀ ਵੱਡੀ ਘਟਨਾ ਦੇਸ਼ ਵਿੱਚ ਵਾਪਰ ਗਈ। ਇਸ ਮੌਕੇ ਵਿਧਾਇਕ ਨੀਨਾ ਮਿੱਤਲ ਨੇ ਪ੍ਰਧਾਨ ਮੰਤਰੀ ਤੋਂ ਮੰਗ ਕੀਤੀ ਕਿ ਉਹ ਆਪ ਇਸ ਮਾਮਲੇ ਦੇ ਵਿੱਚ ਅੱਗੇ ਆ ਕੇ ਇਸ ਹਮਲੇ ਦਾ ਵਿਰੋਧੀ ਦੇਸ਼ ਨੂੰ ਮੂੰਹ ਤੋੜ ਜਵਾਬ ਦੇਣ ਅਤੇ ਦੇਸ਼ ਨੂੰ ਇੱਕ ਅਜਿਹਾ ਗ੍ਰਹਿ ਮੰਤਰੀ ਦੇਣ ਜੋ ਦੇਸ਼ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਿੱਚ ਯੋਗ ਹੋਵੇ।
ਦੇਖੋ, ਜਿਹੜੀ ਪਹਿਲਗਾਮ 'ਚ ਘਟਨਾ ਹੋਈ ਹੈ, ਬਹੁਤ ਹੀ ਨਿੰਦਨੀ ਹੈ ਔਰ ਮੈਂ ਕਹਿੰਦੀ ਹਾਂ ਪੂਰਾ ਦੇਸ਼ ਇਸ ਦੀ ਨਿੰਦਾ ਕਰ ਰਿਹਾ ਹੈ। ਇਹੋ ਜਿਹੀ ਘਟਨਾ ਨੇ ਸਾਰਾ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਪਰ ਇਹ ਘਟਨਾ ਨੇ ਨਾ ਕਈ ਸਵਾਲ ਖੜ੍ਹੇ ਕੀਤੇ ਹੈ ਵੀ ਜਿਹੜਾ ਟੂਰਿਸਟ ਪੈਲੇਸ ਹੈ ਪਹਿਲਗਾਮ, ਕੀ ਉੱਥੇ ਕੋਈ ਵੀ ਸਿਕਿਉਰਿਟੀ ਨਹੀਂ ਸੀਗੀ? ਕੋਈ ਅਰੇਂਜਮੈਂਟ ਨਹੀਂ ਸੀਗੇ ਕਿ ਟੂਰਿਸਟ ਆਉਂਦੇ ਨੇ ਇੱਥੇ ਘੁੰਮਣ ਤੇ ਐਡੀ ਵੱਡੀ ਘਟਨਾ ਹੋ ਗਈ ਹੈ? ਤਾਂ ਇਹ ਬਹੁਤ ਵੱਡਾ ਇੱਕ ਸਵਾਲ ਹੈ। ਉਸ ਤੋਂ ਬਾਅਦ ਸਾਡੀ ਇੰਟੈਲੀਜੈਂਸ ਕਿੱਥੇ ਸੀਗੀ? ਜਿਹੜੇ ਬੇਕਸੂਰਾਂ ਨੂੰ ਉੱਥੇ ਮਾਰ ਕੇ ਗਏ, ਉੱਥੇ ਕਿੱਥੇ ਸੀਗੀ ਸਾਡੀ ਇੰਟੈਲੀਜੈਂਸ? ਇਹ ਵੀ ਬਹੁਤ ਵੱਡਾ ਸਵਾਲ ਹੋ ਰਿਹਾ ਹੈ। ਦੂਸਰਾ ਇੱਕ ਹੋਰ ਆ ਰਿਹਾ ਹੈ ਕਿ ਇੱਕ ਲੱਖ ਅੱਸੀ ਹਜ਼ਾਰ ਫੌਜ 'ਚ ਖਾਲੀ ਵੈਕੈਂਸੀਆਂ ਪਈਆਂ, ਉਹਨਾਂ ਦੀ ਭਰਤੀ ਕਿਉਂ ਨਹੀਂ ਹੋ ਰਹੀ? ਸਾਡੇ ਨੌਜਵਾਨ ਤਿਆਰ ਬੈਠੇ ਨੇ ਦੇਸ਼ ਦੀ ਰੱਖਿਆ ਕਰਨ ਲਈ, ਪਰ ਉਹਨਾਂ ਦੀਆਂ ਭਰਤੀਆਂ ਕਿਉਂ ਨਹੀਂ ਹੋ ਰਹੀਆਂ?
ਫਿਰ ਸਾਡੇ ਜਿਹੜੇ ਕਰਨਾਲ ਤੋਂ ਸ਼ਹੀਦ ਹੋਏ ਆ ਵਿਨੇ ਜੀ, ਉਹਨਾਂ ਦੀ ਭੈਣ ਨੇ ਪੁਕਾਰ ਪੁਕਾਰ ਕੇ ਮੀਡੀਆ ਦੇ ਸਾਹਮਣੇ ਕਿਹਾ ਕਿ ਮੇਰਾ ਭਰਾ ਡੇਢ ਘੰਟਾ ਤੜਫਦਾ ਰਿਹਾ, ਪਰ ਉਹਨੂੰ ਕੋਈ ਵੀ ਸਹੂਲਤ ਨਹੀਂ ਮਿਲੀ, ਕੋਈ ਵੀ ਸਹਾਇਤਾ ਨਹੀਂ ਮਿਲੀ। ਇਹ ਬਹੁਤ ਵੱਡੇ ਸਵਾਲ ਹੈ। ਤੇ ਜਿਵੇਂ ਆਪਾਂ ਕਹਿੰਦੇ ਆ ਵੀ ਆਤੰਕਵਾਦੀਆਂ ਦਾ ਕੋਈ ਜਾਤ ਧਰਮ ਨਹੀਂ ਹੁੰਦਾ, ਪਰ ਸਾਨੂੰ ਸਭ ਤੋਂ ਵੱਡਾ ਦੁੱਖ ਇਹ ਹੈ ਕਿ ਉਹਨਾਂ ਨੇ ਬਿਲਕੁਲ ਜਿਵੇਂ ਛਾਂਟ ਕੇ ਚੁਣ ਕੇ ਕਿਹਾ ਕਿ ਜਿਹੜੇ ਹਿੰਦੂ ਹਿੰਦੂ ਹੈ ਉਹ ਅਲੱਗ ਆ ਜਾਓ। ਕੀ ਹਿੰਦੂ ਕਿਤੇ ਵੀ ਸੁਰੱਖਿਅਤ ਨਹੀਂ ਹੈ? ਇੱਕ ਪਾਸੇ ਤਾਂ ਕਿਹਾ ਜਾਂਦਾ ਹੈ ਇਹ ਹਿੰਦੂ ਰਾਸ਼ਟਰ ਹੈ, ਮੋਦੀ ਜੀ ਕਹਿੰਦੇ ਆ ਹਿੰਦੂ ਰਾਸ਼ਟਰ ਹੈ, ਤੇ ਉਹ 'ਚ ਹਿੰਦੂ ਹੀ ਸੁਰੱਖਿਅਤ ਨਹੀਂ ਹੈ। ਮੈਂ ਕਹਿੰਦੀ ਹਾਂ ਸਾਨੂੰ ਜਾਤਾਂ ਪਾਤਾਂ 'ਚ ਨਾ ਵੰਡੋ, ਅਸੀਂ ਹਿੰਦੂ, ਸਿੱਖ, ਈਸਾਈ, ਮੁਸਲਿਮ ਅਸੀਂ ਸਾਰੇ ਇਕੱਠੇ ਆ, ਪਰ ਜਿਹੜੇ ਇਹ ਜਾਤਾਂ ਪਾਤਾਂ 'ਚ ਵੰਡੇ ਜਾ ਰਹੇ ਹੈ, ਇਹਨਾਂ ਦੇ ਆ ਜਿਹੜੇ ਨਤੀਜੇ ਆਏ ਹੈ, ਇਹਨਾਂ ਦਾ ਕੌਣ ਜ਼ਿੰਮੇਵਾਰ ਹੈ? ਪੂਰਾ ਦੇਸ਼ ਇਹ ਦੇਖ ਰਿਹਾ ਹੈ ਕਿ ਜਿਹੜਾ ਇਹ ਨਰਸੰਹਾਰ ਹੋਇਆ, ਜਿਹੜਾ ਇੱਥੇ ਸਾਡੇ ਬੇਕਸੂਰਾਂ ਨੂੰ ਮਾਰਿਆ ਗਿਆ, ਵੀ ਉਹਨਾਂ ਨੂੰ ਵੀ ਉਨੀ ਹੀ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਹੀ ਸਾਡੇ ਦੇਸ਼ ਦੇ ਲੋਕਾਂ ਨੂੰ ਲੱਗੂਗਾ ਕਿ ਹਾਂ ਇਹ ਹਿੰਦੁਸਤਾਨ ਹੈ, ਜੇ ਇੱਥੇ ਆ ਕੇ ਕੋਈ ਘਟਨਾ ਕਰਦਾ, ਕੋਈ ਗਲਤ ਹਰਕਤ ਕਰਦਾ, ਤਾਂ ਉਹਦਾ ਜਵਾਬ ਪੂਰਾ ਪੂਰਾ ਉਹਨਾਂ ਵੀ ਉਸੇ ਸਖਤੀ ਨਾਲ ਜਵਾਬ ਦਿੱਤਾ ਜਾਂਦਾ, ਤਾਂ ਹੀ ਅਸੀਂ ਸੇਫ ਹਾਂ।
ਮੈਡਮ ਜੀ, ਘਟਨਾ ਹੋਈ ਨੂੰ ਤਿੰਨ ਦਿਨ ਹੋ ਗਏ ਹੈ ਤੇ ਹਜੇ ਤੱਕ ਕੋਈ ਵੀ ਅੱਤਵਾਦੀ ਜਿਹੜਾ ਗ੍ਰਿਫਤਾਰ ਨਹੀਂ ਹੋਇਆ। ਇਹਦੇ ਵਿੱਚ ਇੰਟੈਲੀਜੈਂਸ ਕੀ ਸਮਝਦੇ ਹੋ ਕਿੰਨੀ ਕੁ?
ਮੈਂ ਉਹੀ ਚੀਜ਼ ਕਹਿੰਨੀ ਆ ਵੀ ਕਿਉਂ ਨਹੀਂ ਹੋ ਰਿਹਾ। ਜੇ ਅਸੀਂ ਸੋਚੀਏ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਹੈ, ਅਮਿਤ ਸ਼ਾਹ ਜੀ ਨੂੰ ਤਾਂ ਟਾਈਮ ਹੀ ਨਹੀਂ ਹੈ, ਕਿੱਥੋਂ ਦੀ ਸਰਕਾਰ ਗਿਰਾਣੀ ਹੈ, ਕਿੱਥੋਂ ਦੀ ਬਣਾਉਣੀ ਹੈ, ਉਹ ਉੱਧਰ ਘੁੰਮਦੇ ਫਿਰਦੇ ਰਹਿੰਦੇ ਨੇ। ਮੈਂ ਮੋਦੀ ਜੀ ਅੱਗੇ ਵੀ ਬੇਨਤੀ ਕਰਦੀ ਹਾਂ ਕਿ ਸਾਨੂੰ ਇੱਕ ਪੱਕਾ ਹੋਮ ਮਿਨਿਸਟਰ ਦੇ ਦਿਓ ਜਿਹੜਾ ਕਿ ਸਾਡੇ ਦੇਸ਼ ਦੀ ਰੱਖਿਆ ਦਾ ਕੰਮ ਕਰੇ, ਹੋਰ ਕੋਈ ਕੰਮ ਨਾ ਉਹਨਾਂ ਨੂੰ ਦਿਓ। ਜੇ ਤਿੰਨ ਤਿੰਨ ਦਿਨਾਂ 'ਚ ਐਡੀ ਵਾਰਦਾਤ ਕਰਨ ਵਾਲੇ ਗ੍ਰਿਫਤਾਰ ਨਹੀਂ ਹੋਣਗੇ ਤਾਂ ਇਹਦਾ ਕੀ ਹੈ, ਇਹਦਾ ਕੀ ਸਵਾਲ ਇਹ ਤੇ ਖੜੇ ਹੁੰਦੇ ਵੀ ਕਿਉਂ ਨਹੀਂ ਗ੍ਰਿਫਤਾਰ ਕੀਤੇ ਜਾਂਦੇ? ਇਹ ਇਹ ਜਿਹੜੀ ਵਾਰਦਾਤ ਹੈ ਕਿਹਨੇ ਕਰਵਾਈ ਹੈ? ਉਹਨਾਂ ਸ਼ਹੀਦਾਂ ਨੂੰ ਆਤਮਾ ਨੂੰ ਸ਼ਾਂਤੀ ਕਿਵੇਂ ਮਿਲੂਗੀ ਜਿਨ੍ਹਾਂ ਦੀਆਂ ਜਿਹੜੇ ਕਿ ਇੱਕ ਖੁਸ਼ੀਆਂ ਮਨਾਉਣ ਗਏ ਸੀ ਤੇ ਅੱਜ ਉਹਨਾਂ ਦੇ ਪਰਿਵਾਰਾਂ 'ਚ ਕੀ ਪੂਰੇ ਹਿੰਦੁਸਤਾਨ 'ਚ ਮਾਤਮ ਛਾਇਆ ਪਿਆ।
ਤਾਂ ਕਾਰੋਬਾਰ ਵੀ ਬਿਲਕੁਲ ਠੱਪ ਹੋ ਗਏ ਜੀ।
ਕਾਰੋਬਾਰ ਠੱਪ ਹੋਣੀ ਹੈ, ਕਾਰੋਬਾਰ ਚਲੋ ਅਲੱਗ ਗੱਲ ਹੈ। ਮੈਂ ਕਹਿੰਦੀ ਹਾਂ ਕਸ਼ਮੀਰ ਦੇ ਹਾਲਾਤ ਖਰਾਬ ਸੀ, ਪਰ ਹੁਣ ਲੋਕਾਂ ਨੂੰ ਥੋੜ੍ਹਾ ਜਿਹਾ ਹੌਸਲਾ ਹੋਣ ਲੱਗ ਗਿਆ ਸੀ ਕਿ ਕਸ਼ਮੀਰ ਦੇ ਹਾਲਾਤ ਠੀਕ ਹੈ, ਚਲੋ ਅਸੀਂ ਘੁੰਮੀਏ। ਪਰ ਜਿਹੜੀ ਆਹ ਵਾਰਦਾਤ ਹੋਈ ਇਹਨੇ ਤਾਂ ਸਭ ਨੂੰ ਝੰਜੋੜ ਕੇ ਰੱਖਤਾ। ਮੈਂ ਇਹੀ ਕਹੂੰਗੀ ਕਿ ਜਲਦੀ ਹੀ ਇਹ ਜਿਨ੍ਹਾਂ ਨੇ ਇਹ ਵਾਰਦਾਤ ਕੀਤੀ ਹੈ ਉਹਨਾਂ ਦੀ ਗ੍ਰਿਫਤਾਰੀ ਕਰਨੀ ਚਾਹੀਦੀ ਹੈ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਹੀ ਜੇ ਕਹਿੰਦੇ ਆ ਵੀ ਸਾਨੂੰ ਹਿੰਦੁਸਤਾਨੀਆਂ ਨੂੰ ਕੀ, ਮੈਂ ਕਹੂੰਗੀ ਪੂਰੇ ਦੇਸ਼ 'ਚ, ਪੂਰੇ ਸੰਸਾਰ 'ਚ ਹੀ, ਪੂਰੀ ਦੁਨੀਆ 'ਚ ਇਹ ਦੇਖਿਆ ਜਾ ਰਿਹਾ ਕਿ ਹੁਣ ਇਹਨਾਂ ਨੂੰ ਇਹਨਾਂ ਦਾ ਜਵਾਬ ਜਿੱਦਾਂ ਦੀ ਇਹਨਾਂ ਨੇ ਹਰਕਤ ਕੀਤੀ ਹੈ ਉਦੋਂ ਤੇ ਉਦੋਂ ਵੱਧ ਕੇ ਇਹਨਾਂ ਨੂੰ ਜਵਾਬ ਮਿਲਣਾ ਚਾਹੀਦਾ।
ਅਮਰਨਾਥ ਅਮਰਨਾਥ ਯਾਤਰਾ ਸਟਾਰਟ ਹੋ ਰਹੀ ਹੈ ਮੈਮ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਉਸ ਤੇ ਵੀ ਇਫੈਕਟ ਪਊਗਾ। ਯਾਤਰੀ ਪਹਿਲਾਂ ਹੀ ਡਰਨ ਲੱਗ ਗਏ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਹਿੰਦੂਆਂ ਨੂੰ ਕਿਉਂ ਚੁਣਿਆ ਗਿਆ, ਕਿਉਂਕਿ ਅਮਰਨਾਥ ਯਾਤਰਾ ਸਾਡੇ ਸਾਰੇ ਭਰਾ ਜਾਂਦੇ ਆ, ਸਿੱਖ ਭਰਾ ਵੀ ਜਾਂਦੇ ਆ, ਮੁਸਲਿਮ ਵੀ ਜਾਂਦੇ ਆ, ਪਰ ਮੇਨ ਇਹ ਹੁੰਦਾ ਕਿ ਹਿੰਦੂਆਂ ਦੀ ਅਮਰਨਾਥ ਹਿੰਦੂਆਂ ਦਾ ਧਰਮ ਹੈ, ਉੱਥੇ ਮੰਦਿਰ ਹੈ, ਉੱਥੇ ਜਾਂਦੇ ਤਾਂ ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ ਕਿ ਜੇ ਕਸ਼ਮੀਰ 'ਚ ਸੈਲਾਨੀਆਂ ਨਾਲ ਇਹ ਹੋਇਆ ਤੇ ਯਾਤਰਾ ਤੇ ਵੀ ਜ਼ਰੂਰ ਵਿਘਨ ਪੈ ਪਊਗਾ। ਤਾਂ ਅਸੀਂ ਉਮੀਦ ਕਰਦੇ ਹਾਂ ਵੀ ਸ਼ਾਇਦ ਇਹਨਾਂ ਨੂੰ ਇਸ ਹਾਲਾਤ ਨੂੰ ਸੁਧਾਰਿਆ ਜਾਵੇ, ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।